ਵੀ ਥੋੜੀਆਂ ਲਾਈਆਂ ਹੁਣ ਕਿਸੇ ਨੂੰ ਲਾਉਣ ਦੀ ਲੋੜ ਹੀ ਨਹੀਂ। ਤੁਸੀਂ ਬੱਚੇ ਇਹ ਲੋਕ ਆਪ ਇਕੱਠੇ ਹੋ ਕੇ ਇਲੈਕਸ਼ਨ ਕਰ ਰਹੇ ਆ, ਉਹਨਾਂ ਨੂੰ ਐਪਰੀਸ਼ੀਏਟ ਕਰੋ ਤੇ ਉਹਨਾਂ ਨੂੰ ਜੋੜੋ।
ਸਰ
ਉਹਨਾਂ ਕੋਲ ਲੱਡੂ ਨਹੀਂ ਭੋਲਣਾ।
ਉਹ ਸਾਹਮਣੇ ਬਾਬਾ ਜੀ ਮੇਰਾ ਘਰ ਹੈ ਜੀ, ਠੀਕ ਹੈ। ਜਦੋਂ ਮੈਂ ਘਰ ਬਣਾਇਆ, ਮੈਂ ਇਹਨਾਂ ਦੇ ਘਰ ਤੋਂ ਪਹਿਲਾਂ ਘਰ ਬਣਾਇਆ। ਜਦੋਂ ਮੈਂ ਇਹਦੀ ਰਜਿਸਟਰੀ ਕਰਾਈ, ਮੈਨੂੰ ਇਹ ਪਾਰਕ ਦੱਸਿਆ ਗਿਆ ਸੀ ਵੀ ਇੱਥੇ ਪਾਰਕ ਆ ਜੀ। ਉਸ ਤੋਂ ਬਾਅਦ ਤਰੇਹਠ ਨੰਬਰ ਵਾਲੇ ਨੇ, ਸਰਦਾਰ ਜਗਜੀਤ ਸਿੰਘ ਚੰਦੀ ਨੇ ਇੱਥੇ ਘਰ ਬਣਾਇਆ ਜੀ, ਠੀਕ ਹੈ ਜੀ। ਜਗਜੀਤ ਸਿੰਘ ਚੰਦੀ ਨੇ ਘਰ ਬਣਾਇਆ, ਘਰ ਬਣਾਉਣ ਤੋਂ ਬਾਅਦ ਇਸ ਪਾਰਕ ਨੂੰ ਉਹਨੇ ਡਿਵੈਲਪ ਕਰ
ਕੋਈ ਨਹੀਂ ਪਤਾ ਸੀ। ਸਾਨੂੰ ਇੱਕ ਫੋਨ ਗਿਆ ਕਿ ਬਾਬਾ ਜੀ ਇੱਥੇ ਬੂਟੇ ਪੱਟ ਰਹੇ ਆ, ਤੇ ਅਸੀਂ ਕਿਹਾ ਵੀ ਜਿਹੜਾ ਪਟਾ ਰਿਹਾ ਉਹਦੇ ਨਾਲ ਸਾਡੀ ਗੱਲ ਕਰਾ ਦਿਓ। ਉਹ ਕਹਿੰਦੇ ਪੁੱਡਾ ਦੇ ਵਿੱਚ ਆ, ਜੇ ਜੇਈ ਸਾਹਿਬ ਆ ਲੱਗੇ ਹੋਏ ਸੀ, ਤੇ ਜੇਈ ਸਾਹਿਬ ਨਾਲ ਗੱਲ ਕਰਾ ਦਿਓ। ਤੇ ਉਹਨੂੰ ਜਦੋਂ ਉਹਨੇ ਫੋਨ ਲੈ ਕੇ ਗਿਆ, ਉਹਨੇ ਨਾ ਕਰਤੀ, ਕਹਿੰਦੇ ਮੈਂ ਗੱਲ ਨਹੀਂ ਸੁਣਨੀ। ਤੇ ਫਿਰ ਅਸੀਂ ਕਿਹਾ ਵੀ ਤੁਸੀਂ ਰਹਿਣ ਦਿਓ, ਅਸੀਂ ਆਉਂਦੇ ਆ। ਹੁਣ ਸਾਡਾ ਤਾਂ ਮਤਲਬ ਬੂਟਿਆਂ ਨਾਲ ਸੀਗਾ, ਜਦੋਂ ਬੂਟਿਆਂ ਦੀ ਗੱਲ ਹੋਈ ਤੇ ਫਿਰ ਇੱਥੇ ਜਿਹੜਾ ਹੈਗਾ ਰੌਲਾ ਵੀ ਕੋਈ ਨਹੀਂ, ਇਹਨਾਂ ਦੀ ਆਪਣੀ ਨਿੱਜੀ ਰਾ- ਰੰਜਿਸ਼ ਆ। ਪਹਿਲਾਂ ਵੀ ਇਹ ਬੂਟੇ ਇਹਨਾਂ ਦੇ ਕੋਈ ਉਹਨਾਂ ਨੇ ਕੰਪਲੇਂਟ ਕੀਤੀ, ਉਹ ਬੂਟੇ ਵੱਢ ਹੋਏ, ਹੁਣ ਫਿਰ ਬੂਟੇ। ਫਿਰ ਇਹਨਾਂ ਦਾ ਮਸਲਾ ਇਹ ਜਿਹੜਾ ਹੈਗਾ ਅਹ, ਕੋਈ ਹੁਣ ਇਹਨਾਂ ਨੂੰ ਹੱਲ ਕਰ ਦਿੱਤਾ, ਇਹਨਾਂ ਨੂੰ ਬਿਠਾ ਦਿੱਤਾ, ਇੱਕ ਦੂਸਰੇ ਨੂੰ ਜੱਫੀਆਂ ਪਵਾ ਦਿੱਤੀਆਂ ਵੀ ਤੁਸੀਂ ਚੰਗੇ ਗੁਆਂਢੀ ਬਣੋ, ਇਹ ਮਸਲੇ ਨਾ ਕਿਸੇ ਨੇ ਨਹੀਂ ਆਣ ਕੇ ਕਰਨੇ, ਤੁਸੀਂ ਆਪ ਕਰੋ ਇੱਕ ਦੂਸਰੇ ਨਾਲ। ਇਹ ਜੇ ਪਾਰਕ ਬਣਿਆ ਤੇ ਇਹ, ਅਹ, ਉਹਨਾਂ ਨੇ ਆਪਣਾ ਕਬਜ਼ਾ ਛੱਡ ਦਿੱਤਾ ਤੇ ਜਿਹੜੇ ਬੂਟੇ ਉਹ ਕਹਿੰਦੇ ਸੀ ਦੁਬਾਰਾ ਲੱਗ ਜਾਣਗੇ ਜਿਹੜੇ ਹੈਗੇ ਆ, ਤੇ ਇਹਨਾਂ ਦਾ ਜਿਹੜਾ ਹੈਗਾ ਅਹ, ਅਹ, ਦੋਨਾਂ ਧਿਰਾਂ ਨੂੰ ਜਿਹੜੇ ਹੈਗੇ ਸੰਤੁਸ਼ਟ।
ਠੀਕ ਹੈ, ਧੰਨਵਾਦ। ਵੀ ਥੋੜੀਆਂ ਲਾਈਆਂ ਹੁਣ ਕਿਸੇ ਨੂੰ ਲਾਉਣ ਦੀ ਲੋੜ ਹੀ ਨਹੀਂ। ਤੁਸੀਂ ਬੱਚੇ ਇਹ ਲੋਕ ਆਪ ਇਕੱਠੇ ਹੋ ਕੇ ਇਲੈਕਸ਼ਨ ਕਰ ਰਹੇ ਆ, ਉਹਨਾਂ ਨੂੰ ਐਪਰੀਸ਼ੀਏਟ ਕਰੋ ਤੇ ਉਹਨਾਂ ਨੂੰ ਜੋੜੋ। ਉਹਨਾਂ ਕੋਲ ਲੱਡੂ ਨਹੀਂ ਭੋਲਣਾ।
ਉਹ ਸਾਹਮਣੇ ਬਾਬਾ ਜੀ ਮੇਰਾ ਘਰ ਹੈ ਜੀ, ਠੀਕ ਹੈ। ਜਦੋਂ ਮੈਂ ਘਰ ਬਣਾਇਆ, ਮੈਂ ਇਹਨਾਂ ਦੇ ਘਰ ਤੋਂ ਪਹਿਲਾਂ ਘਰ ਬਣਾਇਆ। ਜਦੋਂ ਮੈਂ ਇਹਦੀ ਰਜਿਸਟਰੀ ਕਰਾਈ, ਮੈਨੂੰ ਇਹ ਪਾਰਕ ਦੱਸਿਆ ਗਿਆ ਸੀ ਵੀ ਇੱਥੇ ਪਾਰਕ ਆ ਜੀ। ਉਸ ਤੋਂ ਬਾਅਦ ਤਰੇਹਠ ਨੰਬਰ ਵਾਲੇ ਨੇ, ਸਰਦਾਰ ਜਗਜੀਤ ਸਿੰਘ ਚੰਦੀ ਨੇ ਇੱਥੇ ਘਰ ਬਣਾਇਆ ਜੀ, ਠੀਕ ਹੈ ਜੀ। ਜਗਜੀਤ ਸਿੰਘ ਚੰਦੀ ਨੇ ਘਰ ਬਣਾਇਆ, ਘਰ ਬਣਾਉਣ ਤੋਂ ਬਾਅਦ ਇਸ ਪਾਰਕ ਨੂੰ ਉਹਨੇ ਡਿਵੈਲਪ ਕਰ।
ਕੋਈ ਨਹੀਂ ਪਤਾ ਸੀ। ਸਾਨੂੰ ਇੱਕ ਫੋਨ ਗਿਆ ਕਿ ਬਾਬਾ ਜੀ ਇੱਥੇ ਬੂਟੇ ਪੱਟ ਰਹੇ ਆ, ਤੇ ਅਸੀਂ ਕਿਹਾ ਵੀ ਜਿਹੜਾ ਪਟਾ ਰਿਹਾ ਉਹਦੇ ਨਾਲ ਸਾਡੀ ਗੱਲ ਕਰਾ ਦਿਓ। ਉਹ ਕਹਿੰਦੇ ਪੁੱਡਾ ਦੇ ਵਿੱਚ ਆ, ਜੇ ਜੇਈ ਸਾਹਿਬ ਆ ਲੱਗੇ ਹੋਏ ਸੀ, ਤੇ ਜੇਈ ਸਾਹਿਬ ਨਾਲ ਗੱਲ ਕਰਾ ਦਿਓ। ਤੇ ਉਹਨੂੰ ਜਦੋਂ ਉਹਨੇ ਫੋਨ ਲੈ ਕੇ ਗਿਆ, ਉਹਨੇ ਨਾ ਕਰਤੀ, ਕਹਿੰਦੇ ਮੈਂ ਗੱਲ ਨਹੀਂ ਸੁਣਨੀ। ਤੇ ਫਿਰ ਅਸੀਂ ਕਿਹਾ ਵੀ ਤੁਸੀਂ ਰਹਿਣ ਦਿਓ, ਅਸੀਂ ਆਉਂਦੇ ਆ। ਹੁਣ ਸਾਡਾ ਤਾਂ ਮਤਲਬ ਬੂਟਿਆਂ ਨਾਲ ਸੀਗਾ, ਜਦੋਂ ਬੂਟਿਆਂ ਦੀ ਗੱਲ ਹੋਈ ਤੇ ਫਿਰ ਇੱਥੇ ਜਿਹੜਾ ਹੈਗਾ ਰੌਲਾ ਵੀ ਕੋਈ ਨਹੀਂ, ਇਹਨਾਂ ਦੀ ਆਪਣੀ ਨਿੱਜੀ ਰਾ- ਰੰਜਿਸ਼ ਆ। ਪਹਿਲਾਂ ਵੀ ਇਹ ਬੂਟੇ ਇਹਨਾਂ ਦੇ ਕੋਈ ਉਹਨਾਂ ਨੇ ਕੰਪਲੇਂਟ ਕੀਤੀ, ਉਹ ਬੂਟੇ ਵੱਢ ਹੋਏ, ਹੁਣ ਫਿਰ ਬੂਟੇ। ਫਿਰ ਇਹਨਾਂ ਦਾ ਮਸਲਾ ਇਹ ਜਿਹੜਾ ਹੈਗਾ ਅਹ, ਕੋਈ ਹੁਣ ਇਹਨਾਂ ਨੂੰ ਹੱਲ ਕਰ ਦਿੱਤਾ, ਇਹਨਾਂ ਨੂੰ ਬਿਠਾ ਦਿੱਤਾ, ਇੱਕ ਦੂਸਰੇ ਨੂੰ ਜੱਫੀਆਂ ਪਵਾ ਦਿੱਤੀਆਂ ਵੀ ਤੁਸੀਂ ਚੰਗੇ ਗੁਆਂਢੀ ਬਣੋ, ਇਹ ਮਸਲੇ ਨਾ ਕਿਸੇ ਨੇ ਨਹੀਂ ਆਣ ਕੇ ਕਰਨੇ, ਤੁਸੀਂ ਆਪ ਕਰੋ ਇੱਕ ਦੂਸਰੇ ਨਾਲ। ਇਹ ਜੇ ਪਾਰਕ ਬਣਿਆ ਤੇ ਇਹ, ਅਹ, ਉਹਨਾਂ ਨੇ ਆਪਣਾ ਕਬਜ਼ਾ ਛੱਡ ਦਿੱਤਾ ਤੇ ਜਿਹੜੇ ਬੂਟੇ ਉਹ ਕਹਿੰਦੇ ਸੀ ਦੁਬਾਰਾ ਲੱਗ ਜਾਣਗੇ ਜਿਹੜੇ ਹੈਗੇ ਆ, ਤੇ ਇਹਨਾਂ ਦਾ ਜਿਹੜਾ ਹੈਗਾ ਅਹ, ਅਹ, ਦੋਨਾਂ ਤਰ੍ਹਾਂ ਨੂੰ ਜਿਹੜੇ ਹੈਗੇ ਸੰਤੁਸ਼ਟ।
ਠੀਕ ਹੈ, ਧੰਨਵਾਦ।